ਅਲੋਪ ਹੁੰਦਾ ਜਾ ਰਿਹਾ ਤੀਆਂ ਦਾ ਤਿਉਹਾਰ ਇੱਕ ਵਾਰ ਫਿਰ ਸੁਰਵਾਦ ਪਿੰਡ ਵਡਾਲਾ ਖੁਰਦ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੀ ਧੂਮ ਨਾਲ ਮਨਾਇਆ ਗਿਆ, ਜਿੱਥੇ ਕਿ ਸੋਨ ਮਹੀਨੇ ਵਿੱਚ ਤੀਆਂ ਆਪਣੇ ਘਰ ਵਾਪਸ ਆਉਂਦੀਆਂ ਤੇ ਪੀਂਘਾਂ ਝੂਟਦਿਆਂ, ਗਿੱਧਾ ਤੇ ਬੋਲੀਆਂ ਪਾ ਕੇ ਸਾਉਣ ਮਹੀਨੇ ਦਾ ਆਨੰਦ ਮਾਣਦਿਆਂ। ਉਸੇ ਸੱਭਿਆਚਾਰ ਨੂੰ ਅੱਗੇ ਵਧਾਉਣ ਵਾਸਤੇ ਪੰਜਾਬ 'ਚ ਫਿਰ ਤੀਆਂ ਦੇ ਤਿਉਹਾਰ ਮਨਾਏ ਜਾ ਰਹੇ ਹਨ।
ਸਾਡੀ ਅਹ, ਬੱਚੀ ਜਿਹੜੀ ਆ ਅੰਮ੍ਰਿਤਪਾਲ ਕੌਰ, ਜੋ ਸਾਡੇ ਵਿੱਚ ਅੱਜ ਮੌਜੂਦ ਨਹੀਂ ਆ, ਇਸ ਸਾਡੀ ਬੱਚੀ ਨੇ ਬਹੁਤ ਅਹ, ਵੱਡਾ ਉਪਰਾਲਾ ਕਰਕੇ ਇਹ ਤੀਆਂ ਦਾ ਮੇਲਾ ਪਹਿਲਾਂ ਸ਼ੁਰੂ ਕਰਵਾਇਆ ਸੀ ਤੇ ਅਸੀਂ ਅੱਜ ਇਹਨੂੰ ਯਾਦ ਕਰਦਿਆਂ ਹੋਇਆਂ ਅਸੀਂ ਕਹਿੰਦੇ ਵੀ ਅੱਜ ਫੇਰ ਮੇਲਾ ਸ਼ੁਰੂ ਕਰਨ ਲੱਗੇ ਆ ਤੇ ਅਸੀਂ ਇਸ ਨੂੰ ਯਾਦ ਕਰਦੇ ਹਾਂ ਜੋ ਸਾਡੇ ਵਿੱਚ ਅੱਜ ਮੌਜੂਦ ਨਹੀਂ ਆ। ਤੇ ਇਸ ਬੱਚੀ ਨੇ ਬੱਚੀ ਦੇ ਉਦਮ ਉਪਰਾਲੇ ਸਦਕੇ ਪਹਿਲਾਂ ਅਸੀਂ ਤੀਆਂ ਦਾ ਮੇਲਾ ਮਨਾਇਆ ਸੀਗਾ। ਹਾਂਜੀ ਹਾਂਜੀ ਇਹ ਸਾਡੀ ਬੱਚੀ ਜਿਹੜੀ ਹੈ ਅ, ਅੰਮ੍ਰਿਤਪਾਲ ਕੌਰ, ਅਸੀਂ ਇਹਦੀ ਯਾਦ ਵਿੱਚ ਹੀ ਅੱਜ ਤੀਆਂ ਦਾ ਮੇਲਾ ਕਰਵਾ ਰਹੇ।
ਸਾਡੀ ਫਰੈਂਡ ਵੀ ਆ, ਮੇਰੀ ਕਜ਼ਨ ਵੀ ਆ, ਬਟ ਇਹ ਅੱਜ ਸਾਡੇ ਵਿੱਚ ਹੈ ਨਹੀਂ ਗੇ। ਇਹਨਾਂ ਕਰ ਇਹਨਾਂ ਨੇ ਸਟਾਰਟ ਕੀਤਾ ਸੀ, ਦੋ ਸਾਲ ਅਸੀਂ ਨਹੀਂ ਮਨਾਇਆ ਤੇ then ਹੁਣ ਫੇਰ ਸਟਾਰਟ ਕੀਤਾ ਆ ਇਸ ਸਾਲ।
ਕੀ ਕਹਿਣਾ ਚਾਹੁੰਦੇ ਤੁਸੀਂ, ਮੈਸੇਜ ਕੀ ਦੇਣਾ ਚਾਹੁੰਦੇ ਹੋ ਤੀਆਂ ਦੇ ਤਿਉਹਾਰ?
ਮੈਸੇਜ, ਅੱਜ ਸਾਰੀਆਂ ਇਕੱਠੀਆਂ ਹੋਈਆਂ ਆ ਇੱਥੇ, ਸਾਲ ਬਾਅਦ ਤਿਉਹਾਰ ਆਉਂਦਾ ਆ, ਇਹ ਪਿੰਡ ਨੇ ਕੀਤਾ, ਅਸੀਂ ਆ ਗਏ ਸਾਰੇ ਜਾਣੇ।
ਇਹ ਜੀ ਮਨਾਉਣਾ ਚਾਹੀਦਾ। ਪੁਰਾਣੇ ਸਮੇਂ ਦੇ ਵਿੱਚ ਹਨਾ ਬੁੜੀਆਂ, ਜਿੱਦਾਂ ਪੁਰਾਣੀਆਂ ਬਜ਼ੁਰਗ ਬੁੜੀਆਂ ਜਾਂ ਮੇਰੇ ਵਰਗੀਆਂ ਲੇਡੀਜ਼, ਯੰਗ ਲੇਡੀਜ਼, ਇਹ ਸਾਰੀਆਂ ਇਕੱਠੀਆਂ ਹੋ ਕੇ ਤਰਿੰਜਨ ਦੇ ਵਿੱਚ ਚਰਖਾ ਕੱਤਦੀਆਂ ਸੀ, ਕੋਈ ਚਾਦਰਾਂ ਕੱਢਦੀਆਂ ਸੀ। ਤੇ ਉਦੋਂ ਜਿਹੜੀਆਂ ਕੁੜੀਆਂ ਸਾਉਣ ਦੇ ਵਿੱਚ ਆਪਣੇ ਪੇਕੇ ਘਰ ਆਉਂਦੀਆਂ ਸੀਗੀਆਂ ਤੇ ਉਹਨਾਂ ਨੇ ਫਿਰ ਇਕੱਠੇ ਹੋ ਕੇ ਨੱਚਣਾ ਗਾਉਣਾ ਤੇ ਇਦਾਂ ਕਰਕੇ ਇਹ ਹੌਲੀ ਹੌਲੀ ਸਾਡਾ ਰੀਤ ਇੱਕ ਬਣ ਗਈ ਕਿ ਹਰੇਕ ਸਾਉਣ ਦੇ ਵਿੱਚ ਕੁੜੀਆਂ ਇਕੱਠੀਆਂ ਹੁੰਦੀਆਂ ਆ ਤੇ ਇਹ ਤਿਉਹਾਰ ਮਨਾਇਆ ਜਾਂਦਾ। ਇਹ ਕਿਸੇ ਧਰਮ ਨਾਲ ਰਿਲੇਟਡ ਨਹੀਂਗਾ, ਨਾ ਹਿੰਦੂ, ਸਿੱਖ ਜਾਂ ਆਪਾਂ ਕਿਸੇ ਮਤਲਬ, ਇਹ ਆਪਣਾ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਹੈਗਾ ਹੈ ਤੀਆਂ ਦਾ ਤਿਉਹਾਰ।
ਇਸ ਟਾਈਮ ਸਾਡੇ ਤਿਉਹਾਰ ਦੇ ਵਿੱਚ ਨਹੀਂ ਹੈਗੇ ਲੇਡੀਜ਼, ਉਹਨਾਂ ਵਾਸਤੇ ਦੱਸੋ ਜ਼ਰਾ।
ਇਹ ਜੀ ਸਾਡੀ ਬਹੁਤ ਹੀ ਪਿਆਰੀ ਜਿਹੀ ਬੱਚੀ ਸੀਗੀ, ਇਹਨੇ ਚਾਰ ਸਾਲ ਪਹਿਲਾਂ ਹਨਾ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ ਤੀਆਂ ਦਾ ਸਾਡੇ ਪਿੰਡ ਵਿੱਚ ਮਨਾਉਣ ਵਾਸਤੇ। ਉਦੋਂ ਬੜੇ ਹੀ ਉਤਸ਼ਾਹ ਨਾਲ ਇਹਨੇ ਮਨਾਇਆ, ਬਹੁਤ ਵਧੀਆ ਹੋਇਆ ਸਾਡੇ। ਉਸ ਤੋਂ ਬਾਅਦ ਇਹਨਾਂ ਦੀ ਡੈਥ ਹੋ ਗਈ, ਦੋ ਸਾਲ ਅਸੀਂ ਨਹੀਂ, ਪਰ ਫਿਰ ਅਸੀਂ ਸੋਚਿਆ ਕਿ ਇਹਨਾਂ ਦੀ ਯਾਦ ਦੇ ਵਿੱਚ ਸਾਨੂੰ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ।
ਪ੍ਰੋਗਰਾਮ ਰੱਖਿਆ ਜਾ ਰਿਹਾ, ਇਹਨਾਂ ਦੀ ਯਾਦ ਵਿੱਚ ਰੱਖਿਆ ਗਿਆ?
ਹਾਂਜੀ, ਆਉਣ ਵਾਲੇ ਸਮੇਂ 'ਚ ਅਸੀਂ ਕਹਿੰਦੇ ਇਹਨਾਂ ਦੀ ਯਾਦ ਵਿੱਚ ਅਸੀਂ ਇਸ ਤੋਂ ਵੀ ਵਧੀਆ ਵੱਡੇ ਪੱਧਰ ਤੇ ਮਨਾਉਣਾ। ਹਾਂਜੀ, ਹਰੇਕ ਸਾਲ ਮਨਾਇਆ ਕਰਾਂਗੇ।
ਉਹ ਵੀ ਉਹਨਾਂ ਦਾ ਨਾਮ।
ਮੇਲਾ ਕਰਵਾ ਰਹੇ ਹਾਂ, ਜੋ ਕਿ ਸਾਡੇ ਪੰਜਾਬ 'ਤੇ ਇਹ ਤਿਉਹਾਰ ਜੋ ਅਲੋਪ ਹੁੰਦਾ ਜਾਂਦਾ ਵਾ, ਤੁਸੀਂ ਕਰਵਾ ਰਹੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਮੁੱਚੇ ਨਗਰ ਵੱਲੋਂ ਤੇ ਐਨ ਆਰ ਆਈ ਵੀਰਾਂ ਵੱਲੋਂ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਅਸੀਂ ਨਗਰ ਦਾ ਤੇ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਨੂੰ ਕਰਾਉਣ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ।
ਤੇ ਜਿਹੜੀ ਇਹ ਤੀਆਂ ਤਿਉਹਾਰ ਆ, ਇਹ ਪੁ- ਪੁਰਾਣੇ ਟਾਈਮ 'ਚ ਆਪਣੇ ਪੰਜਾਬ ਦਾ ਕਲਚਰ ਹੁੰਦਾ ਸੀ, ਅੱਜ ਕੱਲ੍ਹ ਇਹ ਅਲੋਪ ਹੁੰਦਾ ਜਾਂਦਾ ਵਾ। ਤੇ ਹੁਣ ਕਈ ਪਿੰਡਾਂ 'ਚ ਮਤਲਬ ਸ਼ੁਰੂ ਸ਼ੁਰੂਆਤ ਹੋ ਚੁੱਕੀ ਸੀ, ਤੇ ਇਹਨੂੰ ਪੰਜਾਬ ਦੀ ਸੱਭਿਅਤਾ ਨੂੰ ਕਾਇਮ ਕਰਨ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ, ਮਨਾਉਂਦੇ ਤੇ ਨਹੀਂ?
ਹਾਂਜੀ, ਇਹ ਜਿੱਦਾਂ ਪਹਿਲਾਂ ਕੀ ਆ, ਅੱਜ ਕੱਲ ਪਹਿਲਾਂ ਸਾਡੇ ਨਾ ਘਰਾਂ ਦੇ ਵਿੱਚ ਬੱਤੀ ਦਾ ਵੀ ਪ੍ਰਬੰਧ ਨਹੀਂ ਸੀ ਹੁੰਦਾ ਤੇ ਏਸੀ ਨਹੀਂ ਸੀ ਹੁੰਦੇ। ਸਾਡੀਆਂ ਜਿਹੜੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਬੋਹੜਾਂ ਥੱਲੇ, ਪਿੱਪਲਾਂ ਥੱਲੇ ਬੈਠ ਕੇ ਦੁਪਹਿਰਾ ਗੁਜ਼ਾਰਦੇ ਹੁੰਦੇ ਸੀ, ਤੇ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਏਦਾਂ ਪਿੱਪਲਾਂ ਨਾਲ ਪੀਂਘਾਂ ਪਾ ਕੇ ਉਹ ਝੂਟੇ ਲੈਂਦੀਆਂ ਸੀ। ਉਸ ਤੋਂ ਇਹ ਸਾਡਾ ਤੀਆਂ ਦਾ ਤਿਉਹਾਰ ਸ਼ੁਰੂ ਹੋਇਆ ਤੇ ਅਸੀਂ ਕਹਿੰਦੇ ਵੀ ਇਦਾਂ ਹੀ ਸਾਡੀਆਂ ਧੀਆਂ ਭੈਣਾਂ ਇਹ ਖੁਸ਼ੀਆਂ ਦੇ ਖੇੜਿਆਂ ਦੇ ਤਿਉਹਾਰ ਮਨਾਉਂਦੀਆਂ ਰਹਿਣ।
ਇਹ ਸਤਿ ਸ਼੍ਰੀ ਅਕਾਲ। ਇਹ ਤੀਆਂ ਦਾ ਤਿਉਹਾਰ ਜੋ ਮਨਾ ਰਹੇ ਆ, ਆ ਲਓ ਜਾ ਬਈ ਨਾਲ ਬੈਕ ਸਟਾਪ ਆਤੀ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਤੇ ਅਸੀਂ ਕਹਿੰਦੇ ਵੀ ਜਿੱਦਾਂ ਕਿ ਪੁਰਾਣੀਆਂ ਬੁੱਢੀਆਂ ਦਾ ਅਸੀਂ ਇਤਿਹਾਸ ਇਹਨਾਂ ਗਾਂਹ ਅਸੀਂ ਬਣਾਉਂਦੇ ਰਹੀਏ ਕਿ ਨਿੱਕੇ ਨਿਆਣਿਆਂ ਨੂੰ ਪਤਾ ਲੱਗਦਾ, ਛੋਟੀਆਂ ਗਾਂਹ ਬੱਚਿਆਂ ਨੂੰ ਪਤਾ ਲੱਗੇ ਇੱਦਾਂ ਦੇ ਪਿੱਛੇ ਦਾ ਕੰਮ ਚੱਲਦੇ ਸੀ। ਵਾਹਿਗੁਰੂ ਜੀ ਕਾ ਖਾਲਸਾ।
ਕੋਈ ਖਾਸ ਮੁੱਖ ਮਹਿਮਾਨ ਜਿਹੜਾ ਇੱਥੇ ਆਉਣ ਲੱਗਾ ਸੀ, ਮਤਲਬ ਵੀ ਉਹਦੇ ਬਾਰੇ ਦੱਸੋ।
ਮੁੱਖ ਮਹਿਮਾਨ ਤਾਂ ਸਾਡੇ ਸਰਪੰਚ ਸਾਹਿਬ ਹੀ ਹੈ ਜੀ।
ਅੱਛਾ
ਸਾਰਾ ਇਹਨਾਂ ਦੀ ਦੇਣ ਲੈਣ ਸਭ ਕੁਝ ਮੁਲਕ ਕਰਕੇ ਉਹੀ ਕਰ ਰਿਹਾ ਜੀ।
ਅੱਛਾ ਜੀ।
ਬਾਕੀ ਜਿਹੜਾ ਹਥਿਆਰ ਬਣਿਆ ਆ, ਇਹਨੂੰ ਲੋਕ ਭੁੱਲੀ ਜਾਂਦੇ ਸੀ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਇਹਦੇ ਬਾਰੇ ਕਹਿੰਦੇ ਵੀ ਅਸੀਂ ਤਾਂ ਨਵੇਂ ਸਿਰੋਂ ਇਹਦੀ ਮਤਲਬ ਸ਼ੁਰੂ- ਸ਼ੁਰੂਆਤ ਕੀਤੀ ਆ। ਮਤਲਬ ਹਰ ਇੱਕ ਹਰ ਇੱਕ ਪਿੰਡ 'ਚ, ਹਰ ਕਸਬੇ 'ਚ ਬੰਨਣਾ ਚਾਹੀਦਾ ਹੈ।
ਇਹ ਪਹਿਲੀ ਵਾਰ ਮਨਾ ਲੱਗੇ ਕਿ ਅਗਲੇ ਪਿਛਲੇ ਸਾਲ ਵੀ ਮਨਾਇਆ ਸੀ?
ਨਹੀਂ, ਦੂਸਰੀ ਵਾਰ ਮਨਾ ਰਹੇ।
ਦੂਸਰੀ ਵਾਰ ਮਨਾ ਰਹੇ ਆ।
ਹਾਂਜੀ ਹਾਂਜੀ।
ਇਸ ਜਿਹੜੇ ਸਾਡੇ ਮੁੱਖ ਮਹਿਮਾਨ ਅੱਜ ਦੇ ਸਾਡੇ ਰਾਜੂ ਭਾਜੀ ਬੈਲਜੀਅਮ ਵਾਲੇ, ਜੋ ਸਾਡੇ ਵਿੱਚ ਉਚੇਚਾ ਤੌਰ ਤੇ ਪਹੁੰਚੇ ਸੀ ਮੇਲੇ ਦਾ ਕਰਕੇ, ਲੇਕਿਨ ਉਹਨਾਂ ਦੀ ਕੋਈ ਘਰੇਲੂ ਪ੍ਰੋਬਲਮ ਹੋਣ ਕਰਕੇ ਉਹ ਸਾਡੇ ਕੋਲ ਨਹੀਂ ਪਹੁੰਚ ਸਕੇ, ਤੇ ਇਸ ਲਈ ਹੁਣ ਅਸੀਂ ਹੀ ਮੇਲੇ ਦੀ ਸ਼ੁਰੂਆਤ ਕਰਵਾ ਰਹੇ ਹਾਂ।
ਇਹ ਜਿਹੜਾ ਤੀਆਂ ਦਾ ਮੇਲਾ, ਇਹ ਦੂਸਰਾ ਮੇਲਾ ਆ। ਇਹ ਜਿਹੜਾ ਸਾਡਾ ਸੱਭਿਆਚਾਰ ਇਹਦੇ ਨਾਲ ਜੁੜਿਆ ਆ। ਇਹ ਜਿਹੜਾ ਪਹਿਲੇ ਸਮਿਆਂ ਦੇ ਵਿੱਚ ਜਿਹੜਾ ਨਾ, ਅੱਜ ਕੱਲ ਫੋਨ ਦਾ ਯੁੱਗ ਆ ਗਿਆ ਆ, ਦੁੱਖ ਸੁੱਖ ਜਿਹੜੇ ਆ ਅਸੀਂ ਫੋਨ ਦੇ ਉੱਤੇ ਕਰ ਲੈਂਦੇ ਆ। ਪਹਿਲੇ ਸਮਿਆਂ ਦੇ ਵਿੱਚ ਜਿਹੜਾ ਨਾ ਇਹ ਤੀਆਂ ਦਾ ਤਿਉਹਾਰ ਸੀਗਾ, ਜਿਹੜੀਆਂ ਸਾਡੀਆਂ ਧੀਆਂ ਘਰਾਂ ਦੇ ਵਿੱਚੋਂ ਵਿਆਹ ਕੇ ਚਲੇ ਜਾਂਦੀਆਂ ਸੀਗੀਆਂ, ਉਹ ਆਪਣਾ ਦੁੱਖ ਸੁੱਖ ਇਹ ਜਿਹੜਾ ਸੀ ਨਾ ਆ ਕੇ ਇਸ ਮਹੀਨੇ ਦੇ, ਸਾਉਣ ਦੇ ਮਹੀਨੇ ਦੇ ਵਿੱਚ ਆ ਕੇ ਜੋ ਇਕੱਠੀਆਂ ਪੜ੍ਹੀਆਂ ਲਿਖੀਆਂ, ਖੇਡਾਂ ਕੀਤੀਆਂ ਉਹਨਾਂ ਨੇ, ਉਹ ਬਚਪਨ ਦੀਆਂ ਯਾਦਾਂ ਜਿਹੜੀਆਂ ਸੀਗੀਆਂ, ਉਹ ਇਸ ਮਹੀਨੇ ਦੇ ਵਿੱਚ ਆ ਕੇ ਇੱਕ ਦੂਜੀ ਆਪਣੀਆਂ ਬਚਪਨ ਦੀਆਂ ਸਹੇਲੀਆਂ ਦੇ ਨਾਲ ਆਪਣੇ ਦੁੱਖ ਸੁੱਖ, ਆਪਣੇ ਬਚਪਨ ਦੀਆਂ ਗੱਲਾਂ ਕਰਦੀਆਂ ਸੀਗੀਆਂ, ਜੋ ਆ ਕੇ ਇਸ ਮਹੀਨੇ ਦੇ ਵਿੱਚ ਉਹ ਖੁਸ਼ੀਆਂ ਦੇ ਨਾਲ ਫਿਰ ਵਾਪਸ ਜਾਂਦੀਆਂ ਸੀਗੀਆਂ। ਇਸ ਕਰਕੇ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਮੇਲੇ ਦਾ ਰੂਪ ਧਾਰਨ ਕਰ ਗਿਆ। ਹੌਲੀ ਹੌਲੀ ਇਹ ਅਲੋਪ ਹੋ ਗਿਆ ਸੀ, ਹੁਣ ਫਿਰ ਦੁਬਾਰ ਤੋਂ ਪਿੰਡਾਂ ਦੇ ਵਿੱਚ ਇਸ ਦੀ ਜਿਹੜੀ ਹੈ ਸ਼ੁਰੂਆਤ ਹੋਈ ਆ। ਤੋਂ ਸੋ ਸਾਡਾ ਜਿਹੜਾ ਹੈ ਇਹ ਦੂਸਰਾ ਮੇਲਾ ਆ। ਅਸੀਂ ਸਾਰੇ ਨਗਰ ਨਿਵਾਸੀਆਂ ਦਾ ਤੇ ਰਾਜੂ ਬੈਲਜੀਅਮ ਜੀ ਦਾ ਤੇ ਸਾਰੇ ਐਨ ਆਰ I ਵੀਰਾਂ ਦਾ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜਾ ਆ ਜਿਹੜਾ ਖੁਸ਼ੀਆਂ ਖੇੜਿਆਂ ਦਾ, ਧੀਆਂ ਭੈਣਾਂ ਦਾ ਰਲ ਮਿਲ ਕੇ ਮਨਾਇਆ ਤਿਉਹਾਰ ਆ, ਇਹ ਵੈਰ ਵਿਰੋਧ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਇੱਕ ਸੇਧ ਦਈਏ ਤੇ ਇਕੱਠੇ ਰਲ ਮਿਲ ਕੇ ਇਹ ਮੇਲੇ, ਰੌਣਕਾਂ, ਸਾਰੇ ਇਹ ਬਚਪਨ ਦੇ ਜਿਹੜੇ ਅਲੋਪ ਹੋ ਚੁੱਕੇ ਤਿਉਹਾਰ, ਇਹਨਾਂ ਨੂੰ ਮਨਾਈਏ ਤੇ ਤਾਂ ਜੋ ਪੰਜਾਬ ਖੁਸ਼ਹਾਲ ਰਹਿ ਸਕੇ।